ਹੁਣ ਕੀ ਗੱਲ ਕਰਦੇ ਜੇ?
ਵੀਰ ਜੀ, ਗੱਲ ਇਹ ਆ ਕਿ ਬਸ ਇਹੀ ਆ।
ਇਹੀ ਗੱਲ ਆ।
ਗੱਲ ਇਹ ਹੈ ਕਿ ਚਾਹ ਤਿਆਰ ਹੋ ਰਹੀ ਹੈ।
ਚਲੋ ਜੀ, ਸਾਰਾ ਦਿਨ ਚਾਹ ਹੀ ਪੀਤੀ ਜਾਇਆ ਕਰੋ। ਬੋਲੋ ਭਾਈ, ਰੱਖੋ ਵਿਚਾਰ ਆਪਦਾ ਕੋਈ।
ਮੇਰਾ ਸ਼ੁੱਧ ਵਿਚਾਰ ਇਹ ਹੈ ਜੀ ਅੱਜ ਵੀ ਮੈਂ ਅੱਜ ਸਾਇਲੈਂਟ ਆ, ਮੈਂ ਅੱਜ ਮੌਨ ਵਰਤ ਰੱਖਿਆ।
ਆ ਜਾਓ, ਅੰਦਰ ਨੂੰ ਆ ਜਾਓ, ਪਿੰਡ ਨੂੰ ਮੁੜ ਪਿੰਡ ਨੂੰ ਆ ਜਾਓ।
ਸਹੁੰ ਤਾਂ ਮੈਂ ਖਾਧੀ, ਪਰ ਮੈਂ ਬੋਲੀ ਜਾਂਦਾ।
ਸਿੱਧੂ ਸਾਹਿਬ ਦਾ।
ਮੈਂ ਅੱਜ ਬੋਲਣਾ ਨਹੀਂ ਕਿਸੇ ਨਾਲ, ਉਦਾਸ ਜਿਹਾ ਸਰੀਰ ਤੋਂ ਥੱਕਿਆ ਥੱਕਿਆ ਜਿਹਾ ਸੀ।
ਹਾਂ, ਸ਼ੂਟਿੰਗ ਹੋ ਰਹੀ ਹੈ ਪਰ ਲੱਗ ਨਹੀਂ ਰਿਹਾ ਵੀ ਸ਼ੂਟਿੰਗ ਹੋ ਰਹੀ ਹੈ।
ਹਾਂ, ਇਧਰ।
ਨਵਾਂ ਐਕਸਪੈਰੀਮੈਂਟ ਕਰ ਰਿਹਾ ਸਾਡਾ ਜੌਨ ਜੀ।
ਕਿਉਂਕਿ ਮੇਰੀ ਮਨਪਸੰਦ ਸਬਜ਼ੀ ਬੈਂਗਣਾਂ ਦੀ ਬਣ ਕੇ ਆਊਗੀ ਜਾਂ ਭੜਥਾ ਭੜਥਾ ਜਾਂ ਆਲੂ ਬੈਂਗਣ ਤੇ ਨਾਲ ਰਾਇਤਾ।
ਆ ਮੰਜਾ ਚੱਕ ਦੇ ਤੂੰ ਮੁੰਡਿਓ। ਮੰਡਾ ਫਰੇਮ ਚ ਬਾਹਰ ਕੱਢ ਦਿਓ।
ਬਸ ਮੈਨੂੰ ਇਹੀ ਪਸੰਦ ਹੈ। ਤੇ ਰਾਤ ਨੂੰ ਮੇਰੇ ਲਈ ਸਪੈਸ਼ਲ ਸਾਗ ਬਣ ਰਿਹਾ, ਜਿਹੜੇ ਸਾਡੇ ਪ੍ਰੋਡਿਊਸਰ ਸੱਤਿਆ ਮੈਡਮ ਉਹ ਸਾਗ ਬਣਾ ਰਹੇ ਨੇ ਸਾਡੇ ਵਾਸਤੇ।
ਭਰਥਾ, ਅੱਜ ਫਿਰ ਭਰਥਾ ਬਣਾਇਆ? ਉਹ ਰੋਜ਼ ਵੇਖੋ ਭਰਥਾ ਭਰਥਾ। ਮੈਂ ਨਹੀਂ ਖਾਣਾ ਭਰਥਾ।
ਨਾ ਖਾਓ, ਤੁਹਾਨੂੰ ਖਵਾਉਣਾ ਕਿਹਨੇ ਆ ਸਰ? ਤੁਹਾਡੇ ਵਾਸਤੇ ਤਾਂ ਦਾਲ ਹੈ।
ਉਹ ਵੀ ਮੂੰਗੀ ਦੀ।
ਹਾਂ, ਉਹ ਵੀ ਮੂੰਗੀ ਮਾਹਾਂ ਦੀ, ਨਾਲ ਚਾਵਲ, ਉਹ ਮੈਂ ਖਾਂਦੀ ਨਹੀਂ। ਤੇ ਤੁਸੀਂ ਸਿਰਫ ਭਰਥਾ ਨਹੀਂ ਖਾਣਾ, ਭਰਥਾ ਸਿਰਫ ਮੇਰੇ ਵਾਸਤੇ ਆ ਰਿਹਾ ਸਪੈਸ਼ਲ। ਚਮਚਾ ਚਮਚਾ ਜੇ ਕੋਈ ਲੈਣਾ ਚਾਹੂਗਾ ਤਾਂ ਲੈ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ, ਪਰ ਐਡਾ ਸਾਰਾ ਬਾਟਾ ਮੇਰੇ ਵਾਸਤੇ ਹੀ ਹੁੰਦਾ ਉਹ ਸਪੈਸ਼ਲ।
ਭਰਥਾ, ਕੱਲ ਭਰਥਾ, ਪਰਸੋਂ ਭਰਥਾ, ਰਾਤੀ ਭਰਥਾ, ਸਵੇਰੇ ਭਰਥਾ, ਭਰਥਾ ਹੀ ਭਰਥਾ।
ਹੁਣ ਅਸੀਂ ਸੀਨ ਕਰ ਲਈਏ।
ਹਾਂ, ਕਰੋ ਜੀ, ਕਰੋ।
ਵਿੱਚ ਸਾਡਾ ਕੰਮ ਚੱਲ ਰਿਹਾ ਹੈ। Thank you so much.
ਨੀ ਕੁਲਦੀਪ ਭੈਣੇ, ਨੀ ਇੱਧਰ। ਹਰਮਨ, ਲੈ ਕੋਠੇ ਤੇ ਖੜੀ ਦੱਸ ਕੀ ਕਰਦੀ ਐ? ਥੱਲੇ ਆ, ਤੇਰੀ ਭੈਣ ਆਈ ਐ।
ਆ ਜਾ ਬੈਠ ਵਿਹੜੇ ਵਿੱਚ, ਮੈਂ ਆਉਂਦੀ ਹਾਂ।
ਉਹ ਕਨਫਿਊਜ਼ ਹੋ ਰਿਹਾ ਮੈਂ ਲੰਘਾਂ ਕਿੱਥੋਂ ਦੀ, ਫਿਰ ਮੁੜੇ।
ਅਜੇ
ਪਲੇਟ ਪਤਾ ਕੌਣ ਲੈ ਗਈ?
ਮਾਰ ਨਾ ਦੇ।
ਜਾਣ ਦੋ ਵਿਚਾਰੀ।
ਤੇ ਟੈਲੀ ਫਿਲਮ ਵਾਲੇ ਪੁੱਛਦੇ ਨਹੀਂਗੇ ਤੇ ਸਵੇਰ ਦੇ ਸੀਨ ਤਿੰਨ ਕੀਤੇ ਤੇ ਤਿੰਨ ਵਾਰ ਚਾਹ ਪੀ ਲਈ ਆ। ਕੈਮਰੇ ਜਦੋਂ ਵੇਖੋ ਇਸ ਤਰ੍ਹਾਂ ਹੀ ਪਏ ਹੁੰਦੇ ਆ, ਬੰਦੇ ਕਰਦੇ ਚਾਹ ਪੀਂਦੇ ਜੀ।
ਚਾਹ ਨਾ ਚੱਲਣ ਡਏ ਨੇ ਨਾ ਸਾਰੇ।
ਨਹੀਂ ਨਹੀਂ, ਵਧੀਆ ਬਣੀ, ਮੈਂ ਤਾਂ ਗਿਆ ਹੀ ਨਹੀਂ।
ਮੈਂ ਸਾਰਾ ਰਿਕਾਰਡ ਕਰਕੇ ਰੱਖਣਾ।
ਕਰੋ ਕਰੋ, ਤੁਸੀਂ ਤਿੰਨਾਂ ਸੀ ਨਾ ਹੀ ਧੱਸ ਕਢਾ ਹੁੰਦੇ ਜਿੰਨੇ ਵੀ ਓਵਰਟੇਕ
ਸਾਰੀ ਦਿਹਾੜੀ ਦੀ ਕਰਨਾ।
ਰੀਟੇਕ ਬਹੁਤ ਲੈਂਦੇ ਵੀਰ ਤੁਸੀਂ।
ਨਹੀਂ ਬਣਦੇ ਆ ਭਾਈ, ਤਾਂ ਲੈਨੇ ਆ।
ਫਿਰ ਮੰਗਦੇ।
ਬਾਕੀ ਕੰਮ ਨਹੀਂ ਹੋ ਗਿਆ। ਮੇਰਾ ਸਟੈਂਡ ਲੈ ਕੇ ਆਓ ਜੇ, ਜਲਦੀ ਆਓ। ਇੱਥੇ ਆਮੋ ਸਾਹਮਣੇ ਦਿਓ।
ਇਹਦਾ ਸਟੈਂਡ ਦੇ ਦਿਓ ਇਹਨੂੰ।
ਹਾਂ ਭਾਜੀ, ਤੁਸੀਂ ਇਹਨਾਂ ਨੂੰ ਲਗਾ ਲਓ ਤੇ ਮੈਂ ਉਹਨਾਂ ਨੂੰ ਲਗਾ ਲਊਂ।
ਤੁਸੀਂ ਉੱਥੇ ਹੀ ਅੜੇ ਫਿਰਦੇ।
ਮੈਂ ਤਾਂ ਵੈਸੇ ਹੀ ਗੱਲ ਕੀਤੀ, ਜੇ ਤੁਹਾਡੇ ਦਿਲ ਨੂੰ ਤਕਲੀਫ ਹੋਈ ਹੈ ਨਾ ਮੇਰੇ ਲਫ਼ਜ਼ਾਂ ਨਾਲ ਤਾਂ ਸੌਰੀ।
ਨਹੀਂ, ਤਕਲੀਫ ਨਹੀਂ ਹੋਈ, ਪਰ ਐਂ ਨਾ ਕਰਿਆ ਕਰੋ, 4 ਦਿਨ ਦੀ ਵੇਲੀ, 4 ਦਿਨ ਦੀ।
ਗਏ ਚਲੇ ਥੱਲੇ ਤੇ ਹੁਣ ਰਹਿ ਗਿਆ ਆਪਣੇ ਕੋਲ ਕੱਲੇ ਕੱਲੇ ਦਵਿੰਦਰ ਸਾਹਿਬ। ਦਵਿੰਦਰ ਦਾ ਸ਼ਾਟ ਲਈਏ ਤੇ ਵਿਹਲੇ ਹੋਈਏ, ਥੱਲੇ ਚੱਲ ਗਏ ਫਿਰ। ਆਹ ਵੇਖ ਲਓ ਜੀ, ਰਿਫਲੈਕਟਰ ਆਪਾਂ ਕੱਲ੍ਹ ਨੂੰ ਵਿਖਾਇਆ, ਰਿਫਲੈਕਟਰ ਵਿਖਾ ਕੇ ਜਾਣ।
ਬਹੁਤ ਜੁਖਾਮ।
ਆ ਲਾਇਆ।
ਹਾਂਜੀ, ਰੋਲ।
ਸਾਹਮਣੇ। ਚਲੋ ਜੀ, ਹੁਣ ਥੱਲੇ ਮੈਡਮਾਂ ਵੀ ਆ, ਉਹਨਾਂ ਨੂੰ ਜਾ ਕੇ ਬੁਲਾਉਣੇ ਤੁਹਾਨੂੰ। ਠੀਕ ਹੈ।
ਮਾਰਨ ਦਾ ਦਿਲ ਤਾਂ ਨਹੀਂ ਕਰਦਾ, ਕਿਉਂਕਿ ਤੂੰ ਔਰ ਮੈਂ ਇੱਕੋ ਮਾਂ ਦੇ ਜਾਏ, ਪਰ ਜ਼ਿੰਦਗੀ 'ਚ ਦੋ ਚੀਜ਼ਾਂ ਮੈਨੂੰ ਬਹੁਤ ਪਿਆਰੀਆਂ ਲੱਗੀਆਂ ਨੇ, ਇੱਕ ਔਰਤ, ਦੂਜੀ ਦੌਲਤ।
ਬੁਲਬੁਲ ਨੇ ਵੀ ਦੇਖਿਆ ਵੀ ਅਟਵਾਲ।
ਕੀ ਕਹਿ ਰਹੇ ਤੁਸੀਂ ਉਹ ਆਪਣਾ?
ਕਹਿੰਦੇ ਉਹਨਾਂ ਨੂੰ ਆਪਾਂ ਭੇਜ ਹੀ ਦੇਣਾ, ਕਹਿੰਦੇ ਆਪਾਂ ਫਿਰੋਜ਼ਪੁਰੀ ਭੇਜ ਦੇਣਾ।
ਹੁਣ ਦੱਸੋ ਤੁਸੀਂ ਕੀ ਕਹਿੰਦੇ?
ਚੁਗਲੀ ਕਰ ਰਹੇ ਹਾਂ।
ਕਿਹਦੀ ਚੁਗਲੀ ਕਰ ਰਹੇ ਇਹ?
ਤੁਹਾਡੀ।
ਆ ਕੀ ਲੱਗਾ?
ਹਾਂ।
ਨਾ ਨਾ।
ਕਿਹੜਾ?
ਹਾਂ, ਤੂੰ ਦੱਸ ਵੀ।
ਮੈਂ ਕੀ ਦੱਸਾਂ, ਮੈਂ ਤਾਂ ਸਵੇਰ ਦਾ ਵਿੱਚ ਹੀ ਨਹੀਂ ਆਇਆ ਡਰਦਾ।
ਹੁਣ ਆ ਗਿਆ ਨਾ।
ਘਰੂ ਮੈਨੂੰ ਕੌਲੀ ਲਿਆ ਕੇ।
ਮੈਂ ਨਾ ਕਾਪੀ ਨਹੀਂ ਮੁੜ ਕੇ ਸਮਝ ਲੱਗਦੀ ਤੇ।
ਲਓ ਜੀ, ਇਹ ਸਾਡੇ ਇੱਕ ਇਕਲੌਤੇ ਰਾਈਟਰ ਨੇ ਜਿਹੜੇ ਕਿ ਕੁਛ ਵੀ ਲਿਖ ਸਕਦੇ ਨੇ।
ਪਤਾ ਨਹੀਂ
ਮੈਨੂੰ ਐ ਲੱਗਿਆ ਕੁਝ ਵੀ ਨਹੀਂ ਲਿਖਦੇ।
ਕਿਹੜੇ ਵੇਲੇ ਕੀ ਲਿਖਿਆ ਜਾ ਸਕਦਾ। ਉਧਰ ਜਿਹੜਾ ਸੀਨ ਲਿਖਿਆ ਉਹ
ਬਾਅਦ ਚ ਸੋਚਦੇ ਬੈਠੇ ਮੈਂ ਲਿਖਿਆ ਸੀ।
ਇਹ ਮੈਡਮ ਜੀ ਦੇ ਕੰਨ ਦੇਖੋ।
ਜਾਂਦੇ ਇੱਕ ਹੋਰ ਗੱਲ ਆਈ, ਮੈਂ ਮੰਨਣ ਮੈਂ ਜਿਹੜਾ ਮੈਡਮ ਜੇ Kuldeep Dosanjh ਦਾ ਸੂਟ ਹੈਗਾ ਨਾ, ਤੇ ਆਪਾਂ ਵੀਡੀਓ ਤੇ ਜੋੜੀਏ ਉੱਥੇ, ਕਿਉਂਕਿ ਅੰਦਰ ਗੱਲਾਂ ਕਰਦੇ ਤੇ ਮੈਂ ਜੇ ਬੁਲਾਈ ਹੁੰਦੀ ਨਾ।
ਕੰਨਾਂ ਦੀ ਮੈਲ ਥੋੜਾ ਵਿਖਾਉਣਾ ਹੁੰਦਾ।
ਇਹ ਸਾਡੇ ਸ਼ਰਮਾ ਜੀ।
ਨਮਸਕਾਰ ਸਰ।
ਇਹ ਭਾਜੀ ਨੀਟਾ ਜੀ।
ਉੱਥੋਂ ਸੁਣਦੇ ਤੇ ਬਾਹਰ ਨਿਕਲ ਕੇ।
ਭਾਜੀ ਕੱਲਾ ਹਾਸਾ ਨਹੀਂ ਰੱਖਿਆ, ਇਹ ਬੋਲੋ ਕੁਛ।
ਮੈਨੂੰ ਪਤਾ ਨਹੀਂ ਵੀ ਕੀ ਕਰ ਰਹੇ ਆ ਭਰਾਵਾ, ਬੋਲੋ।
ਬਸ ਐਵੇਂ ਹੀ ਊਂ ਹੀ ਖੱਜਲ ਅਸੀਂ ਹੋਰ
ਖੜ ਕੇ ਮੈਂ ਕਿਹਾ ਫੋਟੋ ਲਾਉਂਦੇ।
ਅੰਗਰੇਜ਼ ਅੰਕਲ ਵਲੌਗ ਪਾਉਂਦੇ ਨੇ ਉਹਨਾਂ ਦੇ ਚੈਨਲ ਤੇ।
ਅੱਛਾ ਅੱਛਾ।
ਊਂ ਹੀ ਖੱਜਲ ਹੋ ਰਹੇ ਸਰ ਜੀ ਅਸੀਂ।
ਅੱਛਾ, ਇਹ ਬਲੌਗ ਬਣਾਉਂਦੇ ਆ?
ਹਾਂਜੀ।
ਮੈਂ ਕਦੇ ਬਣਾਇਆ ਨਹੀਂ ਬਾਈ।
ਤਾਂ ਤੁਸੀਂ ਮਗਰ ਬਹਿ ਜਾ ਕਰੋ, ਅਸੀਂ ਆਪੇ ਚਲਾ ਲਾਂਗੇ।
ਹਾਂ, ਮਗਰ ਬਹਿ ਜਾਊਂਗਾ।
ਇਹ ਕਾਸ਼ਦੀਪ ਐਡੀਟਰ ਜੋ ਸਾਡੀ ਐਡੀਟਿੰਗ ਕਰਦਾ।
ਹਾਂਜੀ, ਬਿਲਕੁਲ ਜੀ।
ਓਕੇ ਜੀ।
ਹਾਂਜੀ, ਮੈਂ ਹੀ ਹਾਂ।
ਇਹ ਸਾਡੇ ਚਾਹ ਬਣਾਉਣ ਵਾਲੇ ਤੇ ਨਾਲ ਐਕਟਰ।
ਆ ਤੁਸੀਂ ਘੱਟ ਪਾਇਆ ਜੇ, ਅੱਗੇ ਤੋਂ ਧਿਆਨ ਰੱਖਿਆ ਜੇ।
ਅਸੀਂ ਕਿਹੜਾ ਛਿੰਦੇ ਚਾਹ ਦੇ ਨਾਲ ਲੱਗੇ ਰਹੇ।
ਆ ਦਵਿੰਦਰ ਜਿਹੜਾ ਪਿਛਲੇ ਸਾਲ ਚਾਚਾ ਸੀ ਤੇ ਮਰਿਆ ਬਣਾਇਆ ਫਿਲਮ ਚ।
ਐਤਕੀ ਜਿਉਂਦਾ ਆਇਆ।
ਐਤਕੀ ਜਿਉਂਦਾ ਹੈ।
ਜੇ ਤੂੰ ਮੇਰੇ ਆਖੇ ਲੱਗੇ ਨਾ ਤੇ ਸਭ ਤੋਂ ਸਿਆਣੀ ਗੱਲ ਵੀ ਉਹਦੇ ਭਰਾ ਨਾਲ ਕਰਵਾ ਲਾ।
ਵੈਸੇ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਠੀਕ ਹੋਊਗਾ। ਸੱਟਾਂ ਹੀ ਇੰਨੀਆਂ ਲੱਗ ਗਈਆਂ।
ਉਹਦੇ ਭਰਾ ਨਾਲ ਕਰਾ ਲਾ, ਤੇਰੀ ਵੀ ਰਹਿ ਜੂਗੀ ਵੀ ਉਹਨਾਂ ਦੇ ਘਰੇ
ਉਹਦੇ ਭਰਾ ਨੂੰ ਤਾਂ ਹਜੇ ਮੈਨੂੰ ਇਹਨੇ ਵੇਰਵਾ ਪਾਉਣਾ ਹੀ ਨਹੀਂ।
ਦੂਜੇ ਭਾਗ ਚ ਪੜ ਗਏ ਨਾ ਹੁਣ, ਦੂਜੇ ਭਾਗ ਦੇ ਐਂਡ ਤੇ ਪੜ ਚੱਲੇ ਆਪਾਂ।
ਦੂਜੇ ਭਾਗ ਦੇ ਐਂਡ ਤੇ ਪਹੁੰਚ ਗਏ।
ਪਹਿਲਾ ਭਾਗ ਹੋ ਗਿਆ ਆਪਣਾ, ਹੁਣ ਦੂਜੇ ਭਾਗ 'ਚ ਇਹਨਾਂ ਨੂੰ ਮਿਲਾਵਾਂਗੇ ਵੀ।
ਬਿਮਾਰੀ ਕੀ ਹੈ?
ਵੀ ਤੁਹਾਡੇ ਮਨ 'ਚ ਇਹ ਨਹੀਂ ਜਾਣਾ ਵੀ ਇਹ ਕਾਹਤੋਂ ਕਹਿੰਦੀ ਆ, ਤੁਹਾਨੂੰ ਐ ਲੱਗਣਾ ਸ਼ਾਇਦ ਇਹ ਮੇਰੇ ਭਲੇ ਵਾਸਤੇ ਸੋਚਦੀ, ਵੀ ਤੁਸੀਂ ਮੰਨਣਾ ਨਹੀਂ।
ਮੈਡਮ, ਇਹਨਾਂ ਨੂੰ ਪੁੱਛੋ, ਟੋਪੀ ਵਾਲਿਆਂ ਨੂੰ ਆ।
ਭਾਜੀ ਹੋਸ਼ ਆ ਜਾਂਦੀ ਇੱਥੇ, ਉੱਥੇ ਆਪਾਂ ਫੇਰ ਤੋੜ ਦੇਣੀ ਹੈ।
ਪੁੱਛੋ ਮੈਡਮ, ਤੁਹਾਡਾ ਡਾਇਲੋਗ ਹੈ।
ਹੋਸ਼ ਆ ਜਾਣੀ ਹੈ ਨਿੱਕੇ ਦਾ ਬੈਠੇ ਬੈਠੇ ਚੱਲੀ ਜਾਂਦੇ ਇਹ।
ਬਿਮਾਰੀ ਕੀ ਹੈ?
ਬਿਮਾਰੀ ਕੀ ਹੈ? ਬਿਮਾਰੀ ਕੁਝ ਵੀ ਨਹੀਂ।
ਤਕੜ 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 ਚੜ ਕੇ ਵੀ ਬਿਮਾਰੀ ਇਹ ਗੱਲ।
ਉਹ ਕਹਿੰਦੇ ਗੋਡਿਆਂ ਦੀ ਦਰਦ ਮੇਰੀ ਜਾਨ ਕੱਢ ਲੈਂਦੀ ਹੈ, ਦਿਹਾੜੀ ਤਿੰਨ ਵਾਰ ਮਿਰਗੀ ਵੀ ਪੈਂਦੀ।
ਕਮੈਂਟ ਕਰਦੇ ਆ।
ਬਿਮਾਰੀ ਇਹ ਹੈ ਵੀ ਗੱਲ ਸਮਝ ਨਹੀਂ ਲੱਗੇ ਕੋਈ ਜਵਾਬ।
ਹੁਣ ਸਮਝ ਤਾਂ ਲੱਗ ਗਈ ਕੀ ਚੱਲੀ ਜਾਂਦਾ ਰੌਲਾ ਰੱਪਾ।
ਲੱਭਣਾ ਤੇ ਚੱਜ ਦਾ ਤਾਂ ਲੱਭਦੀ।
ਲਓ ਬਈ, ਸੁਣਿਆ ਸੀਨ, ਸੁਣਿਆ ਆਪਾਂ। ਮੈਡਮ, ਸੀਨ ਕਰਾਂਗੇ ਆਪਾਂ ਹੁਣ। ਲਾਓ ਸਰ ਕੈਮਰਾ ਤੁਸੀਂ।
ਚੌਂਕੇ 'ਚ ਲਿਆਓ ਕੈਮਰਾ।
ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਹਰ ਥਾਂ ਛਾਂ ਜਾ ਕੇ ਮੇਰੇ ਮੂੰਹ ਦੇ ਵਿੱਚ ਕੈਮਰਾ ਲੈ ਕੇ ਵੜ ਜਾਂਦੇ ਹੋ।
ਹਾਂ, ਇਹਨਾਂ ਦੀਆਂ ਅੱਖਾਂ।
ਅਸੀਂ ਮੈਡਮ ਜੀ ਤੁਹਾਡੇ ਮੂੰਹ 'ਚ ਬੱਚੇ ਦੇਣਾ ਚਾਹੁੰਦੇ ਹਾਂ। ਬੰਦ ਕਰ ਦਿੱਤਾ ਵਾ।
ਇਹ ਹਸਪੀਟਲ।
ਮੈਡਮ, ਇੱਕ ਮਿੰਟ, ਤੁਹਾਨੂੰ ਸਾਰਾ ਡਾਇਲੋਗ ਯਾਦ ਹੈ ਨਾ? ਨਹੀਂ ਯਾਦ? ਪਰ ਇਹਨਾਂ ਵੀ ਯਾਦ ਹੋ ਫਿਰ ਵਾਪਸ ਹੋ ਗਿਆ। ਸਾਹਮਣੇ ਸਾਹਮਣੇ ਸਾਹਮਣੇ।
ਦੁਨੀਆ ਤੇ ਇੰਨੇ ਚੰਗੇ ਇਨਸਾਨ ਨਾ ਪਹਿਲੀ ਵਾਰ ਦੇਖੇ, ਜਿਹੜਾ ਸੱਤ ਬਗਾਨੀ ਨਾਲ ਵੀ ਇੰਨੀ ਹਮਦਰਦੀ ਰੱਖਦੇ।
ਨਹੀਂ ਕੁਲਦੀਪ ਭੈਣੇ, ਨਹੀਂ ਇੱਧਰ।